ਅੱਜ ਲੈ ਕੇ ਆਏ ਆ ਤੁਹਾਨੂੰ ਇੱਕ ਐਸੀ ਥਾਂ ਜਿੱਥੇ ਕਹਿੰਦੇ ਸ਼ਰਾਬ ਚੜ੍ਹਦੀ ਆ ਤੇ ਸ਼ਰਾਬ ਚੜਾਉਣ ਕੇ ਕਰਕੇ ਉਸ ਤੋਂ ਬਾਅਦ ਤੁਸੀਂ ਕੋਈ ਵੀ ਮੰਨਤ ਮੰਗਦੇ ਹੋ ਤਾਂ ਤੁਹਾਡੀ ਉਹ ਪੂਰੀ ਹੋ ਜਾਂਦੀ ਆ।
ਬਾਬਾ ਕਾਲਾ ਮਹਿਰ ਜੀ ਦੇ ਜਿਹੜੇ ਫਾਦਰ ਸੀ ਬੋਗਾ ਸਿੰਘ ਸਰਦਾਰ, ਉਹਨਾਂ ਦੇ ਚਾਰ ਵਿਆਹ ਸੀ ਪਰ ਪੁੱਤਰ ਨਹੀਂ ਸੀ ਕੋਈ ਹੋਇਆ, ਤੇ ਜ਼ਮੀਨ ਜਾਇਦਾਦ ਖੁੱਲੀ ਹੋਣ ਕਰਕੇ ਉਹਨਾਂ ਨੂੰ ਹਮੇਸ਼ਾ ਪੁੱਤਰ ਦੀ ਭੁੱਖ ਸੀ। ਗੋਰਖਨਾਥ ਜੀ ਨੇ ਖੀਰ ਖਾਣ ਦੇ ਨਾਲ ਹੀ ਉੱਥੇ ਚੂਲੀ ਕੀਤੀ ਉਸੇ ਜਗ੍ਹਾ ਤੇ, ਤੇ ਉੱਠ ਕੇ ਉਹਨਾਂ ਨੂੰ ਬਾਬਾ ਕਾਲਾ ਮਹਿਰ ਜੀ ਨੂੰ ਕਿਹਾ ਵੀ ਅੱਜ ਤੋਂ ਤੂੰ ਮਾਹਰ ਆ, ਭੂਤ ਪ੍ਰੇਤ ਜਾਦੂ ਟੋਣਾ ਜਿੰਨ ਜਨਾਤ ਜੋ ਵੀ ਤੇਰੀ ਸ਼ਰਨ 'ਚ ਕੋਈ ਵੀ ਆਊਗਾ ਉਹਦੇ ਤੇ ਕੁਛ ਵੀ ਨਹੀਂ ਚੱਲੂਗਾ, ਤੂੰ ਅੱਜ ਤੋਂ ਕਾਲ ਦਾ ਮਾਹਰ ਆ।
ਹੂੰ
ਤੇ ਉਹਨਾਂ ਦਾ ਨਾਂ ਉੱਥੋਂ ਕਾਲਾ ਮਾਹਰ ਪਿਆ। ਕਿਉਂਕਿ ਗੋਰਖਨਾਥ ਸੀ ਜਿਹੜੇ ਉਹ ਬਾਟੇ ਦੇ ਵਿੱਚ ਮਦਰਾ ਛਕਦੇ ਸੀ, ਜਿਹਨੂੰ ਆਪਾਂ ਸ਼ਰਾਬ ਕਹਿੰਦੇ ਹਾਂ, ਦਾਰੂ। ਤੇ ਉਹ ਉਹਨਾਂ ਨੇ ਬਾਟਾ ਦਿੱਤਾ ਜਦੋਂ ਬਾਬਾ ਜੀ ਦੇ ਜੋਗ ਪਾਏ ਕੰਨਾਂ ਦੇ ਵਿੱਚ, ਕਹਿੰਦੇ ਵੀ ਮੰਗੋ ਕੀ ਮੰਗਦੇ ਹੋ ਤੁਸੀਂ, ਸੰਤਾਂ ਨੂੰ ਪ੍ਰਸੰਨ ਕੀਤਾ। ਫਿਰ ਉਹਨਾਂ ਨੇ ਬਾਬਾ ਜੀ ਦੇ ਕੰਨ ਫਾੜ ਕੇ ਤੇ ਬਾਬਾ ਜੀ ਦੇ ਜੋਗ ਪਾ ਤੇ ਕੰਨਾਂ 'ਚ, ਤੇ ਬਾਬਾ ਜੀ ਨੂੰ ਬਾਟਾ ਪੇਸ਼ ਕੀਤਾ, ਉਹਦੇ ਵਿੱਚ ਮਦਰਾ ਸੀ, ਸ਼ਰਾਬ। ਫਿਰ ਜਦੋਂ ਬਾਬਾ ਜੀ ਨੇ ਉਹ ਪੀਤੀ, ਜਿੱਦਾਂ ਆਪਾਂ ਕਹਿ ਦਈਏ, ਤੇ ਉਹ ਉਹਨਾਂ ਦੀ ਲਿਵ ਲੱਗ ਗਈ ਭਗਤੀ ਇੰਨੀ।
ਹੂੰ
ਫਿਰ ਬਾਬਾ ਜੀ ਉੱਥੇ ਹੀ ਬੈਠ ਗਏ ਵਣ ਦੇ ਥੱਲੇ, ਆ ਜਿਹੜੀ ਜਗ੍ਹਾ ਆਪਣੀ ਤੁਸੀਂ ਦੇਖ ਰਹੇ ਹੋ।
ਕੋਈ ਵੀ ਮੰਨਤ ਆ ਕੇ ਇੱਥੇ ਮੰਨੀ ਜਾਂਦੀ ਆ, ਸੁੱਖਾਂ ਸੁੱਖੀਆਂ ਜਾਂਦੀਆਂ, ਪੂਰੀ ਹੋ ਜਾਂਦੀ ਹੈ।
ਜੀ ਬਿਲਕੁਲ ਜੀ ਬਿਲਕੁਲ ਬਿਲਕੁਲ। ਅੱਜ ਵੀ ਸੱਠ ਸੱਠ ਸਾਲ ਬਾਅਦ ਲੋਕਾਂ ਦੇ ਬੱਚੇ ਹੋਏ ਆ ਜੀ, ਸੱਠ ਸੱਠ ਸਾਲ ਬਾਅਦ ਇਸ ਦਰਬਾਰ ਤੋਂ ਇੰਨੀ ਇੱਥੇ ਸ਼ਕਤੀ ਹੈ। ਤੇ ਸਾਰੇ
ਸ਼ਰਾਬ ਦਾ ਕੀ ਕੀਤਾ ਜਾਂਦਾ ਗਾ ਜਿਹੜੀ ਸ਼ਰਾਬ ਇੱਥੇ ਸੰਗਤਾਂ ਚੜਾ ਕੇ ਜਾਂਦੀਆਂ ਨੇ?
ਜੀ ਬਿਲਕੁਲ, ਇੱਥੇ ਲੰਗਰ ਵੀ ਚੱਲਦੇ ਆ ਜੀ ਸ਼ਰਾਬ ਦੇ।
ਹੂੰ
ਬਾਕੀ ਮੀਰ ਆਲਮਾਂ ਨੂੰ ਅਰਦਾਸ ਬੇਨਤੀ ਕਰਾ ਕੇ ਸਾਡੇ ਬਜ਼ੁਰਗਾਂ ਤੋਂ, ਸਾਡੇ ਤੋਂ ਉਹ ਸਾਨੂੰ ਜਿਹੜਾ ਚੜਾਵਾ ਉਹ ਦਿੱਤਾ ਜਾਂਦਾ।
The impact ਦੇ ਨਾਲ ਤੁਸੀਂ ਜੁੜੇ ਹੋ, ਮੈਂ ਹਾਂ ਤੁਹਾਡੇ ਨਾਲ Rajdeep Singh. ਅੱਜ ਲੈ ਕੇ ਆਏ ਹਾਂ ਤੁਹਾਨੂੰ ਇੱਕ ਐਸੀ ਥਾਂ ਜਿੱਥੇ ਕਹਿੰਦੇ ਸ਼ਰਾਬ ਚੜ੍ਹਦੀ ਆ ਤੇ ਸ਼ਰਾਬ ਚੜਾਉਣ ਕੇ ਕਰਕੇ ਉਸ ਤੋਂ ਬਾਅਦ ਤੁਸੀਂ ਕੋਈ ਵੀ ਮੰਨਤ ਮੰਗਦੇ ਹੋ ਤਾਂ ਤੁਹਾਡੀ ਉਹ ਪੂਰੀ ਹੋ ਜਾਂਦੀ ਆ। ਲੱਖਾਂ ਲੋਕ ਇੱਥੇ ਆਉਂਦੇ ਨੇ, ਆਪਣੀਆਂ ਸੁੱਖਾਂ ਸੁੱਖਦੇ ਨੇ ਅਤੇ ਉਸ ਤੋਂ ਬਾਅਦ ਜਦੋਂ ਸੁੱਖ ਪੂਰੀ ਹੋ ਜਾਂਦੀ ਹੈ ਤਾਂ ਉਸ ਥਾਂ ਦੇ ਉੱਤੇ ਆਪਣੀ ਸੁੱਖ ਦਿੱਤੀ ਜਾਂਦੀ ਹੈ, ਸ਼ਰਾਬ ਚੜਾਈ ਜਾਂਦੀ ਹੈ। ਸ਼ਰਾਬ ਕਿਉਂ ਚੜਾਈ ਜਾਂਦੀ ਆ, ਇਹ ਇੱਕ ਵੱਡਾ ਸਵਾਲ ਖੜਾ ਹੋ ਜਾਂਦਾ ਕਿ ਅਜਿਹੀ ਇੱਥੇ ਕਿਹੜੀ ਕਰਾਮਾਤ ਆ ਜਿਸ ਦੇ ਕਰਕੇ ਜਿਹੜੀਆਂ ਇੰਨੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ, ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਇੱਥੇ ਪਹੁੰਚਦੀਆਂ ਨੇ ਅਤੇ ਇੱਥੋਂ ਦਾ ਇਤਿਹਾਸ ਕੀ ਆ। ਪਹਿਲਾਂ ਤੁਹਾਨੂੰ ਦੱਸ ਦੇਵਾਂ ਕਿ ਇਸ ਵਕਤ ਮੈਂ ਹਲਕਾ faridkot ਦੇ ਵਿੱਚ ਖੜਾ ਹੋਇਆਗਾ, faridkot ਜ਼ਿਲ੍ਹਾ ਗਾ, ਕੋਟਕਪੂਰਾ ਦੇ ਨਜ਼ਦੀਕ ਇਹ ਥਾਂ ਪੈਂਦੀ ਹੈ। ਬਾਬਾ ਕਾਲਾ ਮਹਿਰ ਦਾ ਇਹ ਜਿਹੜਾ ਅਸਥਾਨ ਆ, ਉਸ ਅਸਥਾਨ ਦੇ ਉੱਤੇ ਅਸੀਂ ਮੌਜੂਦ ਆ। ਤੁਹਾਨੂੰ ਉਸ ਅਸਥਾਨ ਦੇ ਦਰਸ਼ਨ ਵੀ ਕਰਵਾ ਰਹੇ ਹਾਂ ਅਸੀਂ ਨਾਲ ਦੀ ਨਾਲ। ਟੀਵੀ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਤਸਵੀਰਾਂ ਦੇ ਰਾਹੀਂ ਉਸ ਸਥਾਨ ਦੇ ਦਰਸ਼ਨ ਕਰਵਾ ਰਹੇ ਹਾਂ ਤੇ ਉੱਥੋਂ ਦਾ ਇਤਿਹਾਸ ਕੀ ਆ, ਉਹ ਇਤਿਹਾਸ ਦੇ ਨਾਲ ਵੀ ਤੁਹਾਡੀ ਜਿਹੜੀ ਸਾਂਝ ਪਾਵਾਂਗੇ, ਜਾਣਕਾਰੀ ਲਵਾਂਗੇ। ਆਪਾਂ ਇੱਥੋਂ ਦੇ ਜਿਹੜੇ ਸੇਵਕ ਨੇ ਉਹਨਾਂ ਦੇ ਵੱਲੋਂ ਜਿਹੜਾ ਇਤਿਹਾਸ ਦੀ ਜਾਣਕਾਰੀ ਲਵਾਂਗੇ। ਬਾਈ ਜੀ, ਇੱਥੇ ਸ਼ਰਾਬ ਕਿਉਂ ਚੜ੍ਹਦੀ ਹੈ? ਬਾਬਾ ਕਾਲਾ ਮਹਿਰ ਜੀ ਦਾ ਇਤਿਹਾਸ ਕੀ ਆ? ਇੰਨੀਆਂ ਸੁੱਖਾਂ ਕਿਵੇਂ ਪੂਰੀਆਂ ਹੋ ਜਾਂਦੀਆਂ ਸੰਗਤਾਂ ਦੀਆਂ?
ਇਹ ਜੀ ਅੱਜ ਤੋਂ ਹਜ਼ਾਰਾਂ ਸਾਲ ਪੁਰਾਣੀ ਗੱਲ ਹੈ, ਗਿਆਰ੍ਹਵੀਂ ਸਦੀ ਦੀ ਗੱਲ ਹੈ। ਬਾਬਾ ਕਾਲਾ ਮਹਿਰ ਜੀ ਦੇ ਫਾਦਰ ਸੀ ਜਿਹੜੇ ਸਰਦਾਰ ਬੋਗਾ ਸਿੰਘ ਸੰਧੂ ਜੀ, ਉਹਨਾਂ ਦੇ ਕੋਈ ਔਲਾਦ ਨਹੀਂ ਸੀ ਤੇ ਚਹਿਲ ਪਿੰਡ ਦੇ ਨੇੜੇ ਮੀਰ ਆਲਮ ਬਵੰਜਾ ਪੀਰਾਂ ਦੀ, ਪੰਜਾਂ ਪੀਰਾਂ ਦੀ ਸੇਵਾ ਕਰਦੇ ਸਨ।
ਹੂੰ
ਜਦੋਂ ਸੇਵਾ ਕਰਦੇ ਸਨ, ਬਾਬਾ ਕਾਲਾ ਮਹਿਰ ਜੀ ਦੇ ਜਿਹੜੇ ਫਾਦਰ ਸੀ ਬੋਗਾ ਸਿੰਘ ਸਰਦਾਰ, ਉਹਨਾਂ ਦੇ ਚਾਰ ਵਿਆਹ ਸੀ ਪਰ ਪੁੱਤਰ ਨਹੀਂ ਸੀ ਕੋਈ ਹੋਇਆ ਤੇ ਜ਼ਮੀਨ ਜਾਇਦਾਦ ਖੁੱਲ੍ਹੀ ਹੋਣ ਕਰਕੇ ਉਹਨਾਂ ਨੂੰ ਹਮੇਸ਼ਾ ਪੁੱਤਰ ਦੀ ਭੁੱਖ ਸੀ ਤੇ ਉਹ ਚਾਹੁੰਦੇ ਸਨ ਵੀ ਸਾਡੇ ਵੀ ਘਰੇ ਕੋਈ ਬੱਚਾ ਹੋਵੇ। ਅਕਾਲ ਪੁਰਖ ਨੇ ਕਿਰਪਾ ਕੀਤੀ, ਬੋਗਾ ਸਿੰਘ ਸਰਦਾਰ ਨੇ ਸਾਡੇ ਬਜ਼ੁਰਗ ਮੀਰ ਆਲਮ, ਜੋ ਕਿ ਚੁੰਬੜ ਮੀਰ ਆਲਮ ਹੈ, ਉਹਨਾਂ ਦੇ ਪੰਜਾਂ ਪੀਰਾਂ ਦੀ ਜਗ੍ਹਾ ਤੇ ਜਾ ਕੇ ਅਰਦਾਸ ਬੇਨਤੀ ਕਰਾਈ ਤੇ ਬਾਬੇ ਕਾਲੇ ਮਹਿਰ ਜੀ ਦਾ ਜਨਮ ਹੋਇਆ।
ਹੂੰ
ਪੰਜਾਂ ਪੀਰਾਂ ਦੀ ਰਹਿਮਤ ਨਾਲ ਬਾਬਾ ਕਾਲਾ ਮਹਿਰ ਜੀ ਦਾ ਜਨਮ ਹੋਇਆ ਤੇ ਨਾਲ ਹੀ ਸਾਡੇ ਬਜ਼ੁਰਗ ਜਿਹੜੇ ਮੀਰ ਆਲਮ, ਉਹਨਾਂ ਦੇ ਘਰੇ ਪੁੱਤਰ ਨੇ ਜਨਮ ਲਿਆ। ਉਹਨਾਂ ਦਾ ਨਾਂ ਸੀ ਬਾਬਾ ਸਿੱਧ ਜੀਵਨ।
ਹੂੰ
ਬਾਬਾ ਸਿੱਧ ਜੀਵਨ ਸੀ ਜੋ ਉਹ ਬਾਬਾ ਕਾਲਾ ਮਹਿਰ ਜੀ ਦੇ ਨਾਲ ਹੀ ਜਨਮੇ ਸੀ, ਸੇਮ ਟਾਈਮ ਸੇਮ ਪੀਰੀਅਡ ਤੇ। ਫਿਰ ਉਹਨਾਂ ਨੇ ਕਿਹਾ ਵੀ ਅਸੀਂ ਸਰਦਾਰ ਤੁਹਾਡੇ ਨਾਲ ਹੀ ਤੋਰਾਂਗੇ ਬੱਚੇ ਨੂੰ, ਵੀ ਤੁਸੀਂ ਇਹਦਾ ਪਾਲਣ ਪੋਸ਼ਣ ਕਰੋ। ਸਾਡੇ ਬਜ਼ੁਰਗ ਤੇ ਬਾਬਾ ਕਾਲਾ ਮਹਿਰ ਜੀ ਇਕੱਠੇ ਹੀ ਜੰਮੇ ਪਲੇ ਤੇ ਇਕੱਠਿਆਂ ਨੇ ਹੀ ਖਾਧਾ ਪੀਤਾ ਤੇ ਇੱਕ ਘਰ ਦੇ ਵਿੱਚ ਹੀ ਰਹੇ। ਮਤਲਬ ਉਹਨਾਂ ਨੂੰ ਭਰਾ ਬਣਾ ਲਿਆ ਸੀਗਾ ਬਾਬਾ ਕਾਲਾ ਮਹਿਰ ਜੀ ਨੇ। ਤੇ ਇਸ ਕਰਕੇ ਜਦੋਂ ਗੁਰੂ ਗੋਰਖਨਾਥ ਜੀ, ਗਿਆਰ੍ਹਵੀਂ ਸਦੀ ਦੀ ਗੱਲ ਹੈ, ਜਦੋਂ ਭਗਤ ਪੂਰਨ ਨੂੰ ਸਰਜੀਤ ਕਰਕੇ ਭੁੱਟੀ ਵਾਲੇ ਤੋਂ ਤੁਰੇ, ਨੀਅਰ ਮੁਕਤਸਰ ਸਾਹਿਬ, ਭੁੱਟੀ ਵਾਲੇ ਤੋਂ ਤੁਰੇ ਤਾਂ ਇੱਥੇ ਆ ਕੇ ਉਹਨਾਂ ਨੇ ਧੂਣਾ ਲਾਇਆ।
ਹੂੰ
ਸਮਾਂ ਬੀਤਿਆ, ਬਾਬਾ ਕਾਲਾ ਮਹਿਰ ਜੀ ਦਾ ਬਚਪਨ ਦਾ ਨਾਂ ਸੀ ਮੈਂਜਲ ਸੰਧੂ।
ਹੂੰ
ਬਾਬਾ ਕਾਲਾ ਮਹਿਰ ਜੀ ਤੇ ਸਾਡੇ ਬਜ਼ੁਰਗ ਬਾਬਾ ਸਿੱਧ ਜੀਵਨ ਜੀ, ਜੋ ਕਿ ਮੀਰ ਆਲਮ ਘਰਾਣੇ ਨੂੰ ਬਿਲੋਂਗ ਕਰਦੇ ਸੀ, ਉਹ ਦੋਨੇ ਹੀ ਮੱਝਾਂ ਚਾਰਦੇ ਹੁੰਦੇ ਸੀ, ਗਾਵਾਂ ਚਾਰਦੇ ਹੁੰਦੇ ਸੀ ਤੇ ਗਾਵਾਂ ਚਾਰਦੇ ਚਾਰਦੇ ਉਹ ਬੀੜ ਸਿੱਖਾਂ ਵਾਲੇ ਵਿੱਚ ਆ ਗਏ। ਜਦੋਂ ਇੱਥੇ ਆਏ ਤਾਂ ਉਹਨਾਂ ਨੇ ਦੇਖਿਆ ਵੀ ਕੋਈ ਤਪਸਵੀ ਸਾਧ ਆ ਧੂਣਾ ਲਾ ਕੇ ਬੈਠਾ। ਉਹਨਾਂ ਨੇ ਸਾਧ ਨੇ ਵੇਖਿਆ ਵੀ ਗੋਰਖਨਾਥ ਜੀ, ਉਹਨਾਂ ਨੇ ਆ ਕੇ ਫਰਮਾਇਸ਼ ਕੀਤੀ, ਕਹਿੰਦੇ ਵੀ ਅਸੀਂ ਸਾਨੂੰ ਕੁਛ ਖਾਣਾ, ਸਾਨੂੰ ਭੁੱਖ ਲੱਗੀ, ਵੀ ਭੁੱਖੇ ਸਾਧੂ ਨੂੰ ਸਾਨੂੰ ਕੁਛ ਨਾ ਕੁਛ ਛਕਾਇਆ ਜਾਵੇ। ਬਾਬਾ ਕਾਲਾ ਮਹਿਰ ਜੀ ਨੇ ਉਹਨਾਂ ਦਾ ਹੁਕਮ ਮੰਨਿਆ, ਧੂਣੇ ਨੂੰ ਸਲਾਮ ਕੀਤੀ ਤੇ ਉੱਠ ਕੇ ਉਹਨਾਂ ਲਈ ਖੀਰ ਬਣਾਈ। ਖੀਰ ਕਿਵੇਂ ਬਣਾਈ? ਉਸ ਟਾਈਮ ਬਾਬਾ ਜੀ ਕੋਲੇ ਕੋਈ ਵੀ ਝੋਟੀ ਨਹੀਂ ਸੀ ਬਣੀ, ਕੋਈ ਮੈਂਹ ਨਹੀਂ ਸੀ, ਸਾਰੀਆਂ ਔਸਰ ਝੋਟੀਆਂ ਸੀ।
ਹੂੰ
ਤੇ ਗੋਰਖਨਾਥ ਜੀ ਨੇ ਧੂਣੇ ਤੋਂ ਇੱਦਾਂ ਹੱਥ ਨਾਲ ਇਸ਼ਾਰਾ ਕੀਤਾ ਵੀ ਜਾ ਕੇ ਉਹ ਝੋਟੀ ਨੂੰ ਚੋ ਲਓ। ਤੇ ਬਾਬਾ ਕਾਲਾ ਮਹਿਰ ਜੀ ਨੇ ਉਹਨਾਂ ਦਾ ਹੁਕਮ ਮੰਨ ਕੇ ਝੋਟੀ ਦੇ ਤਿੰਨ ਥਾਪੀਆਂ ਮਾਰੀਆਂ ਤੇ ਉਹ ਥਣ ਆ ਗਏ ਤੇ ਦੁੱਧ ਦੇਣ ਲੱਗ ਗਈ। ਜਦੋਂ ਦੁੱਧ ਦੇਣ ਲੱਗ ਗਈ ਤੇ ਉਹ ਦੁੱਧ ਦੀ ਖੀਰ ਬਣਾਈ ਤੇ ਗੋਰਖਨਾਥ ਜੀ ਨੂੰ ਛਕਾਈ ਗਈ।
ਹੂੰ
ਗੋਰਖਨਾਥ ਜੀ ਨੇ ਖੀਰ ਖਾਣ ਦੇ ਨਾਲ ਹੀ ਉੱਥੇ ਚੂਲੀ ਕੀਤੀ ਉਸੇ ਜਗ੍ਹਾ ਤੇ ਤੇ ਉੱਠ ਕੇ ਉਹਨਾਂ ਨੂੰ ਬਾਬਾ ਕਾਲਾ ਮਹਿਰ ਜੀ ਨੂੰ ਕਿਹਾ ਵੀ ਅੱਜ ਤੋਂ ਤੂੰ ਮਾਹਰ ਆ, ਭੂਤ ਪ੍ਰੇਤ ਜਾਦੂ ਟੋਣਾ ਜਿੰਨ ਜਨਾਤ ਜੋ ਵੀ ਤੇਰੀ ਸ਼ਰਨ 'ਚ ਕੋਈ ਵੀ ਆਊਗਾ ਉਹਦੇ ਤੇ ਕੁਛ ਵੀ ਨਹੀਂ ਚੱਲੂਗਾ, ਤੂੰ ਅੱਜ ਤੋਂ ਕਾਲ ਦਾ ਮਾਹਰ ਆ।
ਹੂੰ
ਤੇ ਉਹਨਾਂ ਦਾ ਨਾਂ ਉੱਥੋਂ ਕਾਲਾ ਮਾਹਰ ਪਿਆ।
ਉਹਨਾਂ ਨੂੰ ਮਾ ਉਹ ਦੱਸਦੇ ਆ ਜੀ ਤੁਹਾਨੂੰ।
ਇਹ ਸ਼ਰਾਬ ਵਾਲਾ ਕੀ ਕਿੱਸਾ ਗਾ?
ਉਹ ਕਿੱਸਾ ਇਸ ਤਰ੍ਹਾਂ ਹੋਇਆ ਜੀ, ਕਿਉਂਕਿ ਗੋਰਖਨਾਥ ਸੀ ਜਿਹੜੇ, ਉਹ ਬਾਟੇ ਦੇ ਵਿੱਚ ਮਦਰਾ ਛਕਦੇ ਸੀ, ਜਿਹਨੂੰ ਆਪਾਂ ਸ਼ਰਾਬ ਕਹਿੰਦੇ ਹਾਂ, ਦਾਰੂ, ਠੀਕ ਹੈ ਜੀ। ਤੇ ਉਹ ਉਹਨਾਂ ਨੇ ਬਾਟਾ ਦਿੱਤਾ ਜਦੋਂ ਬਾਬਾ ਜੀ ਦੇ ਜੋਗ ਪਾਏ ਕੰਨਾਂ ਦੇ ਵਿੱਚ, ਕਹਿੰਦੇ ਵੀ ਮੰਗੋ ਕੀ ਮੰਗਦੇ ਹੋ ਤੁਸੀਂ, ਸੰਤਾਂ ਨੂੰ ਪ੍ਰਸੰਨ ਕੀਤਾ, ਵੀ ਕੀ ਚਾਹੀਦਾ ਤੁਹਾਨੂੰ ਦੱਸੋ। ਉਹ ਕਹਿੰਦੇ ਵੀ ਜਦੋਂ ਤੀਜੇ ਬੋਲ ਕੀਤਾ ਤੀਜੀ ਵਾਰੀ, ਤਾਂ ਬਾਬਾ ਕਾਲਾ ਮਹਿਰ ਜੀ ਕਹਿੰਦੇ ਵੀ ਸਾਨੂੰ ਫਕੀਰੀ ਚਾਹੀਦੀ ਹੈ। ਫਿਰ ਉਹਨਾਂ ਨੇ ਬਾਬਾ ਜੀ ਦੇ ਕੰਨ ਫਾੜ ਕੇ ਤੇ ਬਾਬਾ ਜੀ ਦੇ ਜੋਗ ਪਾ ਤੇ ਕੰਨਾਂ 'ਚ, ਤੇ ਬਾਬਾ ਜੀ ਨੂੰ ਬਾਟਾ ਪੇਸ਼ ਕੀਤਾ, ਉਹਦੇ ਵਿੱਚ ਮਦਰਾ ਸੀ, ਸ਼ਰਾਬ।
ਹੂੰ
ਫਿਰ ਜਦੋਂ ਬਾਬਾ ਜੀ ਨੇ ਉਹ ਪੀਤੀ, ਜਿੱਦਾਂ ਆਪਾਂ ਕਹਿ ਦਈਏ, ਤੇ ਉਹ ਉਹਨਾਂ ਦੀ ਲਿਵ ਲੱਗ ਗਈ ਭਗਤੀ ਇੰਨੀ।
ਹੂੰ
ਫਿਰ ਬਾਬਾ ਜੀ ਉੱਥੇ ਹੀ ਬੈਠ ਗਏ ਵਣ ਦੇ ਥੱਲੇ। ਆ ਜਿਹੜੀ ਜਗ੍ਹਾ ਆਪਣੀ ਤੁਸੀਂ ਦੇਖ ਰਹੇ ਹੋ, ਇਹ ਅੱਜ ਤੋਂ ਗਿਆਰਾਂ ਸੌ ਸਾਲ ਪੁਰਾਣੀ ਜਗ੍ਹਾ, ਤੇ ਇੱਥੇ ਵਣ ਦੇ ਥੱਲੇ ਹੀ ਬਾਬਾ ਜੀ ਨੇ ਫਿਰ ਭਗਤੀ ਕੀਤੀ। ਬਾਕੀ ਸਾਰੀ ਜ਼ਿੰਦਗੀ ਜਿਹੜੀ ਬਾਬਾ ਜੀ ਨੇ ਇੱਥੇ ਹੀ ਤਪ ਕੀਤਾ।
ਹੂੰ
ਤੇ ਨਾਲ ਜਿਹੜੇ ਸਾਡੇ ਬਜ਼ੁਰਗ ਸੀ ਬਾਬਾ ਸਿੱਧ ਜੀਵਨ ਜੀ, ਉਹ ਬਾਬਾ ਜੀ ਦੇ ਅੰਗ ਸੰਗ ਰਹਿੰਦੇ ਸੀ, ਸਹਾਈ ਰਹਿੰਦੇ ਸੀ ਤੇ ਸੇਵਾ ਕਰਦੇ ਰਹਿੰਦੇ ਸੀ ਉਹਨਾਂ ਦੀ ਵੀ, ਜੋ ਵੀ ਉਹਨਾਂ ਦੀ ਮੰਗ ਹੁੰਦੀ ਸੀ। ਇੱਕ ਕੁਦਰਤੀ ਕਰਿਸ਼ਮਾ ਇਹ ਹੋਇਆ ਵੀ ਜਦੋਂ ਬਾਬਾ ਕਾਲਾ ਮਹਿਰ ਜੀ ਨੂੰ ਬਾਟਾ ਛਕਾਇਆ ਗਿਆ ਤੇ ਬਾਬਾ ਜੀ ਭਗਤੀ 'ਚ ਇੰਨੇ ਕੁ ਲੀਨ ਹੋ ਗਏ ਤੇ ਖੜੇ ਖੜੇ ਸੌਂ ਗਏ, ਆਏਂ ਖੁੰਡੇ ਤੇ ਠੋਡੀ ਰੱਖ ਕੇ ਖੜੇ ਖੜੇ ਸੌਂ ਗਏ ਤੇ ਅੱਖਾਂ ਖੁੱਲੀਆਂ। ਤੇ ਇਹ ਚੀਜ਼ ਨੂੰ ਪਤਾ ਸੀ ਜਾਂ ਤਾਂ ਉਹਨਾਂ ਦਾ ਜਿਹੜਾ ਕਾਲੂ ਰਸੋਈਆ ਸੀ, ਬਾਹਮਣ ਸੀ ਜਿਹੜਾ, ਉਹਨੂੰ ਪਤਾ ਸੀ, ਇੱਕ ਮੀਰ ਆਲਮ ਨੂੰ ਪਤਾ ਸੀ, ਮਰਾਸੀ ਨੂੰ, ਚੂੰਬੜ ਨੂੰ, ਉਹਨੂੰ ਪਤਾ ਸੀ ਵੀ ਬਾਬਾ ਜੀ ਦਾ ਇਹ ਭੇਤ ਹੈ। ਜਿਹੜਾ ਝੋਟੀ ਵਾਲਾ ਦ੍ਰਿਸ਼ ਹੈ ਇਹ ਚੋਂਦੀ, ਉਹਨਾਂ ਨੇ ਜਦੋਂ ਵੇਖਿਆ ਉੱਥੇ ਭੱਟ ਸਰਦਾਰ ਗੁੱਜਰ ਪੱਟੀ ਜਿਹੜੇ ਹੁੰਦੇ ਨੇ, ਉਹ ਦੇਖ ਰਹੇ ਸੀ ਸਾਈਡ ਤੇ ਇਹ ਦ੍ਰਿਸ਼ ਨੂੰ।
ਹੂੰ
ਉਹਨਾਂ ਨੂੰ ਇਸ ਤਰ੍ਹਾਂ ਲੱਗਿਆ ਵੀ ਜਿੱਦਾਂ ਝੋਟੀ ਚਮਤਕਾਰੀ ਹੈ, ਪਰ ਝੋਟੀ ਦੇ ਵਿੱਚ ਕੋਈ ਚਮਤਕਾਰ ਨਹੀਂ ਸੀ। ਅਸਲ ਦੇ ਵਿੱਚ ਉਹ ਵਰਦਾਨ ਸੀ ਗੁਰੂ ਗੋਰਖਨਾਥ ਜੀ ਦਾ। ਉਹ ਝੋਟੀ ਦਾ ਨਾਂ ਬਾਬਾ ਜੀ ਨੇ ਸੁੰਦਰੀ ਰੱਖਿਆ।
ਹੂੰ
ਉਹ ਦ੍ਰਿਸ਼ ਨੂੰ ਵੇਖ ਰਹੇ ਸੀ ਭੱਟੀ ਸਰਦਾਰ। ਉਹਨਾਂ ਨੇ ਕੀ ਕੀਤਾ ਜੀ, ਕੁਛ ਸਮਾਂ ਪਿਆ ਤੇ ਬਾਬਾ ਜੀ ਨੂੰ ਕਹਿੰਦੇ ਵੀ ਸਾਨੂੰ ਉਹ ਝੋਟੀ ਚਾਹੀਦੀ ਹੈ, ਵੀ ਸਾਡੇ ਘਰੇ ਕੋਈ ਪ੍ਰੋਗਰਾਮ ਆ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਦੁੱਧ ਤੇ ਜ਼ਮੀਨਾਂ ਨੂੰ ਵੇਖ ਕੇ ਰਿਸ਼ਤੇ ਹੁੰਦੇ ਸੀ। ਤੇ ਉਹ ਕਹਿੰਦੇ ਵੀ ਬਾਬਾ ਜੀ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਲੈ ਜਾਓ। ਜਦੋਂ ਉਧਾਰੀ ਝੋਟੀ ਲੈ ਗਏ ਬਾਬਾ ਜੀ ਤੋਂ, ਤੇ ਉਹਨਾਂ ਨੇ ਕਰਾਰ ਕਰ ਲਿਆ ਵੀ ਇਸ ਇਸ ਟਾਈਮ 'ਤੇ ਤੁਹਾਨੂੰ ਅਸੀਂ ਝੋਟੀ ਮੋੜ ਦਾਂਗੇ। ਪਰ ਜਦੋਂ ਕੀ ਹੋਇਆ, ਬਾਬਾ ਜੀ ਉਸ ਕਰਾਰ ਵਾਲੇ ਦਿਨ ਉਹਨਾਂ ਦੇ ਕੋਲੇ ਗਏ ਝੋਟੀ ਲੈਣ, ਤਾਂ ਅੱਗੋਂ ਉਹਨਾਂ ਨੇ ਹਥਿਆਰ ਚੱਕ ਲਏ।
ਹੂੰ ਹੂੰ
ਕਹਿੰਦੇ ਵੀ ਝੋਟੀ ਤਾਂ ਚਰਨ ਗਈ ਸੀ, ਵਾਪਸ ਨਹੀਂ ਆਈ, ਬਹਾਨੇ ਬਣਾਉਣ ਲੱਗ ਗਏ। ਜਦੋਂ ਬਾਬਾ ਜੀ ਨੇ ਝੋਟੀ ਦਾ ਨਾਂ ਰੱਖਿਆ ਸੀ ਸੁੰਦਰੀ, ਜਦੋਂ ਸੁੰਦਰੀ ਨੂੰ ਆਵਾਜ਼ ਮਾਰੀ ਤਾਂ ਸੁੰਦਰੀ ਸੰਗਲ ਤੜਾ ਕੇ ਬਾਬਾ ਜੀ ਦੇ ਕੋਲੇ ਆ ਗਈ ਤੇ ਆ ਕੇ ਉਹਨੇ ਨਮਨ ਕੀਤਾ ਬਾਬਾ ਜੀ ਨੂੰ।
ਹੂੰ
ਤੇ ਬਾਬਾ ਜੀ ਝੋਟੀ ਲੈ ਕੇ ਆਪਦੇ ਸਾਥੀ ਬਾਬਾ ਸਿੱਧ ਜੀਵਨ ਨਾਲ ਤੁਰ ਪਏ। ਭੱਟੀਆਂ ਨੂੰ ਇਹ ਚੀਜ਼ ਬਰਦਾਸ਼ਤ ਨਹੀਂ ਹੋਈ, ਉਹ ਅੰਦਰ ਹੀ ਰੰਜਿਸ਼ ਰੱਖਣ ਲੱਗ ਗਏ ਬਾਬਾ ਜੀ ਤੋਂ ਵੀ ਸਾਡੀ ਬੇਇੱਜ਼ਤੀ ਹੋਈ ਹੈ, ਵੀ ਸਾਨੂੰ ਲਲਕਾਰ ਕੇ ਸਾਡੇ ਕੋਲੋਂ ਚਲਾ ਗਿਆ। ਫਿਰ ਉਹਨਾਂ ਨੇ ਰੰਜਿਸ਼ 'ਚ ਸਿੱਧਾ ਬਦਲਾ ਨਹੀਂ ਸੀ ਲੈ ਸਕਦੇ ਜਾਂ ਕਿੱਦਾਂ ਵੀ ਆਪਾਂ ਕਹਿ ਦਈਏ ਇਹ ਚੀਜ਼ ਨੂੰ। ਤੇ ਉਹਨਾਂ ਨੇ ਕੀ ਕੀਤਾ ਜੀ ਵੀ ਇਨਡਾਇਰੈਕਟਲੀ ਵਾਰ ਕਰਨ ਦੀ ਕੋਸ਼ਿਸ਼ ਕੀਤੀ। ਇਨਡਾਇਰੈਕਟਲੀ ਵਾਰ ਕੀਤਾ ਵੀ ਭੇਤ ਪੁੱਛੀਏ ਕਿਸੇ ਨੂੰ।
ਹੂੰ
ਉਹਨਾਂ ਨੇ ਪਹਿਲਾਂ ਸਾਡੇ ਬਜ਼ੁਰਗ ਮੀਰ ਆਲਮ ਨੂੰ ਪੁੱਛਿਆ, ਕਹਿੰਦੇ ਦਾਦਾ ਵੇਲਾ ਦੱਸ ਖਾਂ ਕਾਲੇ ਦੇ ਸੌਣ ਦਾ ਕਾਲਾ ਕਿਵੇਂ ਰਹਿਣ ਗੁਜ਼ਾਰਦਾ, ਘੋੜਾ ਬਖਸ਼ ਦਾਂਗੇ ਕਾਬਲ ਕੰਧਾਰ ਦਾ।
ਹੂੰ
ਵੀ ਜਦੋਂ ਮੀਰ ਆਲਮ ਨੂੰ ਪੁੱਛਿਆ ਵੀ ਤੈਨੂੰ ਇੰਨਾ ਕੁਛ ਦੇ ਦਾਂਗੇ, ਕਾਬਲ ਕੰਧਾਰ ਦਾ ਘੋੜਾ ਦੇ ਦਾਂਗੇ, ਜ਼ਮੀਨ ਦੇ ਦਾਂਗੇ, ਲਾਲਚ ਦਿੱਤਾ ਗਿਆ ਕਈ ਤਰ੍ਹਾਂ ਦਾ, ਪਰ ਮਰਾਸੀ ਭੇਦ ਨਾ ਦਿੰਦਾ, ਪਰਬ ਦਾ ਲੱਖ ਲੋਭ ਤੇ ਜੁੱਤੀ ਮਾਰਦਾ, ਘਰ ਦਾ ਭੇਤੀ ਕਾਲੀਆ ਤੇਗੂ ਬਾਹਮਣ ਚਰਦਾ।
ਲਾਲਚ ਦਿੱਤੇ ਗਏ। ਹੂੰ
ਜਿਹੜਾ ਤੇਗੂ ਬਾਹਮਣ ਸੀ ਕਾਲੀਆ, ਉਹਨੇ ਫਿਰ ਅੰਤ ਨੂੰ ਲਾਲਚ ਅੱਗੇ ਗੋਡੇ ਟੇਕਤੀ ਤੇ ਉਹਨੇ ਦੱਸਤਾ ਵੀ ਜਦੋਂ ਕਾਲਾ ਮਾਰ ਖੜਾ ਹੁੰਦਾ ਨਾ ਉਦੋਂ ਸੁੱਤਾ ਪਿਆ ਹੁੰਦਾ, ਵੀ ਉਹ ਜਾਗਦਾ ਨਹੀਂ ਹੁੰਦਾ, ਵੀ ਅੱਖਾਂ ਖੁੱਲੀਆਂ ਹੁੰਦੀਆਂ ਤੇ ਖੜਾ ਹੁੰਦਾ ਖੁੰਡੇ ਦੇ ਆਸਰੇ ਤੇ ਏਦਾਂ ਹੀ।
ਹੂੰ
ਤੇ ਉਦੋਂ ਜਾ ਕੇ ਤੁਸੀਂ ਆਪਦਾ ਜੋ ਕਰਨਾ ਵੀ ਜਿਵੇਂ ਆਪਾਂ ਕਹਿ ਦਈਏ ਵੀ ਕੋਈ ਵੀ ਨੁਕਸਾਨ ਉਹਦਾ ਕਰਨਾ ਤੇ ਕਰ ਦਿਓ। ਉਹਨਾਂ ਨੇ ਇੱਦਾਂ ਹੀ ਕੀਤਾ ਜੀ, ਉਹਨਾਂ ਨੇ ਪਿੱਛੋਂ ਦੀ ਆ ਕੇ ਬਾਬਾ ਜੀ ਦੇ ਵਾਰ ਕੀਤਾ ਤੇ ਬਾਬਾ ਜੀ ਦਾ ਜਿਹੜਾ ਸੀਸ ਆ ਉਹ ਲਾਹ ਦਿੱਤਾ ਗਿਆ ਪਿੱਛੋਂ ਦੀ ਵਾਰ ਕਰਕੇ।
ਹੂੰ
ਜਦੋਂ ਸੀਸ ਡਿੱਗਿਆ ਫਿਰ ਧੜ ਉੱਠਿਆ ਗਿਆ, ਸਹਿ ਕੋਹਾਂ ਤੇ ਹੀ ਮਾਰਦਾ। ਜਦੋਂ ਬਾਬਾ ਜੀ ਦਾ ਸੀਸ, ਜਿਹੜੀ ਆਪਾਂ ਸਥਾਨ ਤੇ ਖੜੇ ਹਾਂ ਇੱਥੇ ਬਾਬਾ ਜੀ ਦਾ ਸੀਸ ਹੈ, ਬਾਬਾ ਕਾਲਾ ਮਹਿਰ ਜੀ ਦਾ, ਉਹ ਫਿਰ ਧੜ ਜਾਂਦਾ ਜਾਂਦਾ ਜੀ ਜਾਂਦਾ ਜਾਂਦਾ ਦੁਸ਼ਮਣਾਂ ਨਾਲ ਲੜਦਾ ਲੜਦਾ ਧੜ ਕਾਫੀ ਦੂਰ ਚਲਾ ਗਿਆ।
ਹੂੰ
ਤੇ ਉੱਥੇ ਹੀ ਕੋਈ ਬਜ਼ੁਰਗ ਸੀ ਲੇਡੀ, ਉਹ ਇਹ ਚੀਜ਼ ਨੂੰ ਵੇਖ ਕੇ ਡਰ ਗਈ ਬਹੁਤ ਜ਼ਿਆਦਾ ਵੀ ਬਿਨਾਂ ਸਿਰ ਤੋਂ ਕੋਈ ਯੋਧਾ ਲੜਦਾ ਆ ਰਿਹਾ। ਉਹਨੇ ਰੌਲਾ ਪਾਤਾ ਤੇ ਅਕਾਲ ਪੁਰਖ ਦੀ ਇੱਕ ਵਿਉਂਤ ਆ ਵੀ ਉਹ ਕਿਸੇ ਨੂੰ ਆਪਣਾ ਭੇਤ ਨਹੀਂ ਦਿੰਦਾ।
ਹੂੰ
ਤੇ ਜਦੋਂ ਉਹਨਾਂ ਨੇ ਵੇਖ ਲਿਆ ਵੀ ਰੌਲਾ ਪੈ ਗਿਆ ਤੇ ਉਹ ਸਰੀਰ ਸੀ ਜਿਹੜਾ ਧੜ ਸੀ ਉੱਥੇ ਠੰਡਾ ਹੋ ਗਿਆ।
ਹੂੰ ਜੀ
ਠੀਕ ਹੈ ਜੀ। ਚਲੋ ਸਰੀਰ ਉਹਦਾ ਠੰਡਾ ਹੋ ਗਿਆ ਬਾਬਾ ਜੀ ਦਾ ਤੇ ਉੱਥੇ ਹੀ ਉਸ ਜਗ੍ਹਾ ਤੇ ਇੱਟ ਬਣ ਗਈ ਬਾਬਾ ਜੀ ਦੀ।
ਹੂੰ
ਅੱਜ ਕੱਲ੍ਹ ਉਹ ਚਹਿਲ ਪਿੰਡ ਦੇ ਵਿੱਚ ਵੀ ਹੈ ਜਗ੍ਹਾ, ਐਲ ਪਿੰਡ ਵੀ ਬਣੀ ਹੈ, ਕਾਫੀ ਥਾਵਾਂ ਤੇ ਮਹੇਸ਼ਰੀ ਵੀ ਬਣੀ ਹੈ ਬਾਬਾ ਜੀ ਦੀ ਜਗ੍ਹਾ। ਪਰ ਇੱਕ ਦੋ ਜਿਹੜੀਆਂ ਪੰਜਾਬ ਦੀਆਂ ਵੱਡੀਆਂ ਜਗ੍ਹਾ, ਇੱਕ ਤਾਂ ਸਰਹਾਲੀ ਦੇ ਵਿੱਚ ਆ ਮਰਾਣਾ ਸਾਹਿਬ ਤੇ ਤਰਨਤਾਰਨ ਦੇ ਵਿੱਚ ਇੱਕ ਆਪਣੇ ਬੀੜ ਸਿੱਖਾਂ ਵਾਲਾ ਕੋਟਕਪੂਰਾ ਦੇ ਵਿੱਚ।
ਹੂੰ ਉੱਥੇ ਤਰਨਤਾਰਨ 'ਚ ਜਿਹੜੀ ਜਗ੍ਹਾ ਬਣੀ ਹੋਈ ਆ, ਉਹ ਜਿੱਥੇ ਧੜ ਗਿਆ ਸੀ ਉਹ ਥਾਂ ਗੀ।
ਹਾਂਜੀ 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 ਬਿਲਕੁਲ ਬਿਲਕੁਲ ਠੀਕ ਉਸ ਥਾਂ ਤੇ ਜੀ ਬਿਲਕੁਲ
ਹੂੰ ਸੀਸ ਇਸ ਥਾਂ ਦੇ ਉੱਤੇ, ਧੜ ਉਸ ਥਾਂ ਦੇ ਉੱਤੇ। ਅੱਛਾ, ਫਿਰ ਕੋਈ ਵੀ ਮੰਨਤ ਆ ਕੇ ਇੱਥੇ ਮੰਨੀ ਜਾਂਦੀ ਆ, ਸੁੱਖਾਂ ਸੁੱਖੀਆਂ ਜਾਂਦੀਆਂ, ਪੂਰੀ ਹੋ ਜਾਂਦੀ ਹੈ?
ਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ। ਅੱਜ ਵੀ ਸੱਠ ਸੱਠ ਸਾਲ ਬਾਅਦ ਲੋਕਾਂ ਦੇ ਬੱਚੇ ਹੋਏ ਆ ਜੀ, ਸੱਠ ਸੱਠ ਸਾਲ ਬਾਅਦ ਇਸ ਦਰਬਾਰ ਤੋਂ ਇੰਨੀ ਇੱਥੇ ਸ਼ਕਤੀ ਹੈ।
ਹੂੰ
ਤੇ ਲੋਕ ਪ੍ਰਸ਼ਾਦ ਦੇ ਤੌਰ ਤੇ ਜਦੋਂ ਬਾਬਾ ਜੀ ਨੂੰ ਗੋਰਖਨਾਥ ਜੀ ਨੇ ਬਾਟੇ 'ਚ ਮਦਰਾ ਦਿੱਤੀ, ਫਿਰ ਬਾਬਾ ਜੀ ਮਦਰਾ ਪੀਣ ਲੱਗ ਗਏ। ਫਿਰ ਉਸ ਤੋਂ ਬਾਅਦ ਇਹ ਸਿਲਸਿਲਾ ਚੱਲਦਾ ਰਿਹਾ। ਹੁਣ ਪ੍ਰਸ਼ਾਦ ਦੇ ਤੌਰ ਤੇ ਇੱਥੇ ਬਾਬਾ ਜੀ ਨੂੰ ਮਦਰਾ ਦਿੱਤੀ ਜਾਂਦੀ, ਮਤਲਬ ਸ਼ਰਾਬ ਇੱਥੇ ਚੜ੍ਹਦੀ ਹੈ।
ਹੂੰ
ਸੰਧੂਆਂ ਦਾ ਮੇਲਾ ਸਾਰੇ
ਫਿਰ ਉਹ ਸ਼ਰਾਬ ਦਾ ਕੀ ਕੀਤਾ ਜਾਂਦਾ ਗਾ ਜਿਹੜੀ ਸ਼ਰਾਬ ਇੱਥੇ ਸੰਗਤਾਂ ਚੜਾ ਕੇ ਜਾਂਦੀਆਂ ਨੇ?
ਜੀ ਬਿਲਕੁਲ, ਇੱਥੇ ਲੰਗਰ ਵੀ ਚੱਲਦੇ ਆ ਜੀ ਸ਼ਰਾਬ ਦੇ।
ਹੂੰ
ਬਾਕੀ ਮੀਰ ਆਲਮਾਂ ਨੂੰ ਅਰਦਾਸ ਬੇਨਤੀ ਕਰਾ ਕੇ ਸਾਡੇ ਬਜ਼ੁਰਗਾਂ ਤੋਂ, ਸਾਡੇ ਤੋਂ ਉਹ ਸਾਨੂੰ ਜਿਹੜਾ ਚੜਾਵਾ ਉਹ ਦਿੱਤਾ ਜਾਂਦਾ, ਕਿਉਂਕਿ ਅਸੀਂ ਬਾਬਾ ਕਾਲਾ ਮਹਿਰ ਜੀ ਨਾਲ ਵਫਾਦਾਰੀ ਕੀਤੀ ਸੀ, ਉਹਦਾ ਸਿਲਾ ਜੀ ਜੋ ਅਸੀਂ ਇੱਥੇ ਖੜ੍ਹਦੇ ਹਾਂ ਤੇ ਉਹਨਾਂ ਦੀ ਕਿਰਪਾ ਅਕਾਲ ਪੁਰਖ ਦੀ, ਸਾਰੀ ਬਾਬੇ ਕਾਲੇ ਮਹਿਰ ਦੀ।
ਜੀ
ਹਾਂਜੀ।
ਜੀ ਤਾਂ ਬਿਲਕੁਲ ਇਹ ਇਤਿਹਾਸ ਆ ਬਾਬਾ ਕਾਲਾ ਮਹਿਰ ਜੀ ਦਾ। ਤੁਹਾਨੂੰ ਪਤਾ ਲੱਗ ਗਿਆ ਹੋਣਾਗਾ ਕਿ ਇੱਥੇ ਸ਼ਰਾਬ ਕਿਉਂ ਚੜਾਈ ਜਾਂਦੀ ਆ ਅਤੇ ਇੰਨੀਆਂ ਸੁੱਖਾਂ ਕਿਵੇਂ ਪੂਰੀਆਂ ਹੋ ਜਾਂਦੀਆਂ ਨੇ, ਕਿਉਂ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਇੱਥੇ ਨਤਮਸਤਕ ਹੋਣ ਵਾਸਤੇ ਪਹੁੰਚਦੀਆਂ ਨੇ। ਕੈਮਰਾਮੈਨ ਸਾਥੀ ਹਰਪ੍ਰੀਤ ਸਿੰਘ ਦੇ ਨਾਲ ਮੈਨੂੰ Rajdeep Singh Bhullar ਨੂੰ ਦਿਓ ਇਜਾਜ਼ਤ। ਧੰਨਵਾਦ।